ਪਹਿਲਾਂ ਸਮੂਹ ਰਾਮ ਭਗਤਾਂ ਨੂੰ ਜੈ ਸ਼੍ਰੀ ਰਾਮ। ਔਰ ਅੱਜ ਦਾ ਇਹ ਬਹੁਤ ਹੀ ਮੁਕੱਦਸ ਦਿਨ ਹੈ। ਲੋਕੀ ਪਿਛਲੇ ਕਈ ਸਦੀਆਂ ਤੋਂ ਤਰਸਦੇ ਸੀ ਕਿ ਰਾਮ ਲੱਲਾ ਦਾ ਆਪਣਾ ਨਿਵਾਸ ਬਣੇ। ਅੱਜ ਉਹ ਬਣ ਕੇ ਤਿਆਰ ਹੈ। ਆਪਣੇ ਗ੍ਰਹਿ ਵਿੱਚ ਰਾਮ ਲੱਲਾ ਜੀ ਬਿਰਾਜਮਾਨ ਹੋਏ। ਉਸੇ ਖੁਸ਼ੀ ਵਿੱਚ ਮਨੀਮਹੇਸ਼ ਮੰਦਿਰ ਵਿੱਚ ਜਿਹੜਾ ਪ੍ਰੋਗਰਾਮ ਕੀਤਾ ਗਿਆ, ਅਸੀਂ ਸਾਰੇ ਸਾਥੀਆਂ ਸਮੇਤ ਇੱਥੇ ਹਾਜ਼ਰ ਹੋਏ ਹਾਂ ਔਰ ਸਾਰੇ ਹੀ ਦੁਨੀਆ ਦੇ ਵਸਦੇ ਹਿੰਦੂ ਭਾਈਚਾਰੇ ਦੇ ਲੋਕਾਂ ਨੂੰ, ਰਾਮ ਜੀ ਦੇ ਨਾਮ ਭਗਤਾਂ ਨੂੰ ਆਪਣੇ ਤਹਿ ਦਿਲੋਂ ਉਹਨਾਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਜੀ। ਦੇਖੋ, ਅੱਜ ਤੀਕਰ ਕੋਈ ਵੀ ਆ, ਮੈਨੂੰ ਇਹ 'ਚ ਕਹਿਣ 'ਚ ਕੋਈ ਗੁਰੇਜ਼ ਨਹੀਂ ਕਿ ਚਾਹੇ ਉਹ ਰੂਲਿੰਗ ਪਾਰਟੀ ਹੈ ਤੇ ਚਾਹੇ ਉਹ ਆਪੋਜੀਸ਼ਨ ਆ, ਬਿਲਕੁਲ ਇੱਥੇ ਸਿਆਸਤ ਕਰਦੀ ਰਹੀ, ਪਰ ਉਹ ਸਾਰਾ ਕੁਝ ਅੱਜ ਖਤਮ ਹੋ ਗਿਆ ਕਿਉਂਕਿ ਉਹ ਰਾਮ ਜੀ ਦਾ ਮੰਦਿਰ ਬਣ ਗਿਆ ਔਰ ਸਾਰੀਆਂ ਜਿਹੜੀਆਂ ਪੁਰਾਣੀਆਂ ਜੋ ਵੀ ਗੱਲਾਂ ਸੀ, ਉਹਨਾਂ ਤੇ ਹੁਣ ਸਾਨੂੰ ਪਰਦਾ ਪਾਉਣਾ ਚਾਹੀਦਾ, ਕੋਈ ਤੇ ਜ਼ਿਆਦਾ ਕੋਈ ਕਿੰਤੂ ਪਰੰਤੂ ਨਹੀਂ ਕਰਨਾ ਚਾਹੀਦਾ। ਰਾਮ ਜੀ ਬਨਵਾਸ ਤੇ ਗਏ ਸੀ, 14 ਸਾਲਾਂ ਬਾਅਦ ਉਹ ਆਏ ਸੀ, ਉਹਨਾਂ ਦੇ ਆਇਆਂ ਜਿਹੜੇ ਦੀਵਾਲੀ ਦਾ ਪੁਰਬ ਮਨਾਇਆ ਗਿਆ ਸੀ। ਅੱਜ ਵੀ ਜਦੋਂ ਸ਼੍ਰੀਲੰਕਾ ਤੋਂ ਜਿਹੜੇ ਲੰਕਾ ਨੂੰ ਜਿੱਤ ਕੇ ਆਏ, ਉਦੋਂ ਅਯੁੱਧਿਆ ਪਹੁੰਚਣ ਤੇ ਜਿਹੜੀ ਦੀਪਮਾਲਾ ਕੀਤੀ ਗਈ ਸੀ। ਅੱਜ ਵੀ ਬਿਲਕੁਲ ਜਿਹੜਾ ਦਿਨ ਹੈ ਜਿੱਦਣ ਉਹਨਾਂ ਦਾ ਨਵਾਂ ਸਥਾਨ ਬਣਿਆ ਤੇ ਦੀਵਾਲੀ ਵਰਗਾ ਇਹ ਮਾਹੌਲ ਸਾਰੇ ਬਣਿਆ। ਮੈਂ ਸਾਰਿਆਂ ਨੂੰ ਦੁਬਾਰਾ ਤੋਂ ਫਿਰ ਰਾਮ ਦੇ ਨਾਮ ਲੇਵਾ ਭਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ। ਜੈ ਸ਼੍ਰੀ ਰਾਮ।
ਸ਼੍ਰੀ ਰਾਮਚੰਦਰ ਜੀ ਦੇ ਸੰਬੰਧ ਚ ਜਿਹੜਾ ਸਥਾਪਨਾ ਹੋ ਰਹੀ ਹੈ ਮੰਦਿਰ ਦੀ, ਉਹਦੇ ਸੰਬੰਧ ਚ ਸਥਾਪਿਤ ਕੀਤਾ ਗਿਆ। ਔਰ ਮੈਂ ਤਹਿ ਦਿਲੋਂ ਸਾਰੇ ਸਮਾਜ ਨੂੰ, ਖਾਸ ਕਰਕੇ ਵਿਸ਼ੇਸ਼ ਤੌਰ ਤੇ ਹਿੰਦੂ ਭਾਈਚਾਰੇ ਨੂੰ ਅੱਜ ਦੇ ਇਸ ਮੁਕੱਦਸ ਦਿਹਾੜੇ ਦੀਆਂ ਬਹੁਤ-ਬਹੁਤ ਵਧਾਈਆਂ ਦਿੰਦਾ। ਔਰ ਰਾਜਨੀਤਿਕ ਪਾਰਟੀਆਂ ਦੇ ਸਾਰੇ ਆਗੂ ਪਹੁੰਚੇ ਨੇ। ਬਿਨਾਂ ਕਿਸੇ ਰਾਜਸੀ ਲਾਹਾ ਲੈਣ ਤੋਂ ਅਸੀਂ ਆਮ ਸਮਾਜ ਦੇ ਆਗੂ ਹੋ ਕੇ ਅੱਜ ਇਸ ਸਮਾਗਮ ਵਿੱਚ ਪਹੁੰਚੇ ਹਾਂ। ਔਰ ਸਭ ਤੋਂ ਵੱਡੀ ਗੱਲ ਹੈ ਕਿ ਸਾਡਾ ਜ਼ਿਲ੍ਹਾ ਕਪੂਰਥਲਾ, ਮੈਂ ਬੜੇ ਮਾਣ ਨਾਲ ਕਹਿ ਸਕਦਾ, ਮੇਰੇ ਸਾਥੀ ਸਾਰੇ ਨਾਲ ਨੇ, ਕਿ ਸਾਡੇ ਜ਼ਿਲ੍ਹਾ ਕਪੂਰਥਲਾ ਨੂੰ ਸ਼ਰਫ ਹਾਸਲ ਹੈ ਕਿ ਹਰ ਮੰਦਿਰ ਦੇ ਵਿੱਚ ਪ੍ਰੋਗਰਾਮ ਉਲੀਕਿਆ ਗਿਆ ਹੈ। ਔਰ ਸਭ ਤੋਂ ਵੱਡਾ ਵਿਸ਼ੇਸ਼ ਪ੍ਰੋਗਰਾਮ ਜਿਹੜਾ ਮਣੀ ਮਹੇਸ਼ ਮੰਦਿਰ ਵਿੱਚ ਚੱਲ ਰਿਹਾ ਹੈ, ਸਾਰੇ ਮੰਦਿਰਾਂ ਦਾ ਇਕੱਠ ਹੋ ਰਿਹਾ ਹੈ। ਔਰ ਅੱਜ ਦਾ ਦਿਨ ਜਿਹੜਾ ਮੁਕੱਦਸ ਦਿਨ ਹੈ, ਸ਼੍ਰੀ ਰਾਮਚੰਦਰ ਜੀ ਦੇ ਸੰਬੰਧ ਵਿੱਚ ਆਪਾਂ ਇਕੱਤਰ ਹੋਏ ਹਾਂ। ਤਹਿ ਦਿਲੋਂ ਸਾਰੇ ਹਿੰਦੂ ਸਮਾਜ ਨੂੰ, ਭਾਈਚਾਰੇ ਨੂੰ ਵਧਾਈ।